ਸਤਿਕਾਰਯੋਗ ਜੀ ਅੱਜ ਤੁਹਾਡੇ ਨਾਲ ਤਾਂ ਰੂਬਰੂ ਹੋ ਰਿਹਾ ਕਿਉਂਕਿ ਭਗਵਾਨਤ ਮਾਨ ਸਰਕਾਰ ਨੇ ਜਿੱਥੇ ਤਾਂ ਹਾਰ ਮੰਨ ਲਈ ਹੈ ਇਹਨਾਂ ਇਲੈਕਸ਼ਨਾਂ 'ਚ ਉੱਥੇ ਮੈਂ ਸਮਝਦਾ ਇਹ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣਾ ਹੀ ਨਹੀਂ ਚਾਹੁੰਦੇ ਔਰ ਇਹ ਗੱਲ ਤਾਂ ਸਾਰੀ ਜਾਣਦੇ ਕਿ ਕਿਵੇਂ ਸਰਪੰਚੀ ਦੀ ਇਲੈਕਸ਼ਨਾਂ ਨੂੰ ਡਿਲੇ ਕੀਤਾ ਗਿਆ ਔਰ ਇਹਨੇ ਡਿਲੇ ਤੋਂ ਬਾਅਦ ਜਦੋਂ ਹਾਈ ਕੋਰਟ ਦੀ ਫਟਕਾਰ ਪਈ ਹੈ ਫਿਰ ਇਹ ਇਲੈਕਸ਼ਨ ਕਰਾਉਣ ਤੇ ਆਏ ਆ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਮਜੀਠੇ ਚ ਇੱਕ ਆਈਏਸ ਅਫਸਰ ਨੂੰ ਐਸ ਐਸ ਡੀ ਐਮ ਲਾਇਆ ਸੀ ਅੱਜ ਤੋਂ 15-20 ਦਿਨ ਪਹਿਲਾਂ ਔਰ ਉਹ ਬੇਖੂબી ਆਪ ਦਾ ਕੰਮ ਕਰਦੇ ਚ ਹਨ ਔਰ ਕਿਉਂਕਿ ਇੱਕ ਆਈਏਸ ਅਫਸਰ ਹਨ ਟਾਪਰ ਮੰਨੇ ਜਾਂਦੇ ਆਪ ਦੇ ਸਮਿਆਂ ਚ ਉਹਨਾਂ ਨੂੰ ਜਦ ਇਹ ਜ਼ਿੰਮੇਵਾਰੀ ਮਿਲੀ ਇੱਕ ਸਰਕਾਰੀ ਮਲਾਜਮ ਹੋਣ ਦੇ ਨਾਤੇ ਉਹਨਾਂ ਦੇ ਵੀ ਬੰਦ ਚ ਸੀਗਾ ਕਿ ਮੈਂ ਲੋਕਤੰਤਰ ਨੂੰ ਤਕੜਾ ਕਰਨਾ ਹੈ ਡੈਮੋਕ੍ਰੇਸੀ ਬਹਾਲ ਰੱਖਣੀ ਹੈ ਲੋਕਤੰਤਰ ਦੀ ਬਹਾਲੀ ਵਾਸਤੇ ਉਹਨਾਂ ਨੇ ਇਸ ਇਲੈਕਸ਼ਨ 'ਚ ਪੰਚਾਇਤੀ ਇਲੈਕਸ਼ਨ 'ਚ ਹਰੇਕ ਦੀ ਪਾਰਟਿਸਪੇਸ਼ਨ ਹੋਵੇ ਉਹਨੂੰ ਯਕੀਨੀ ਬਣਾ ਰੇ ਸਨ ਮਗਰ ਬੜੀ ਹੈਰਾਨਗੀ ਹੋਈ ਕਿ ਕੱਲ ਉਹਨਾਂ ਦੀ ਬਦਲੀ ਕਰਤੀ ਗਈ ਆ ਔਰ ਆਈਏਐਸ ਅਫਸਰ ਨੂੰ ਬਦਲ ਕੇ ਹੁਣ ਇੱਕ ਪੀਸੀਐਸ ਅਫਸਰ ਨੂੰ ਉੱਥੇ ਐਡੀਸ਼ਨਲ ਚਾਰਜ ਦਿੱਤਾ ਗਿਆ ਇਹ ਨਹੀਂ ਕਿ ਮੈਂ ਉਸ ਪੀਸੀਐਸ ਅਫਸਰ ਦੇ ਖਿਲਾਫ ਕਿਸੇ ਤਰੀਕੇ ਦੀ ਵੀ ਟਿੱਪਾ ਟਿੱਪਣੀ ਕਰਨਾ ਚਾਹੁੰਨਾ ਮਗਰ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਜਦੋਂ ਇੱਕ ਆਈਐਸ ਅਫਸਰ ਉੱਥੇ ਕੰਮ ਬੜੇ ਸਚਾਰੂ ਢੰਗ ਨਾਲ ਵਧੀਆ ਤਰੀਕੇ ਨਾਲ ਪਾਰਦਰਸ਼ਤਾ ਨਾਲ ਪੰਚੇਤਾ ਦੀ ਇਸ ਇਲੈਕਸ਼ਨ 'ਚ ਮੈਕਸਿਮਮ ਪਾਰਟਿਸਪੇਸ਼ਨ ਨੂੰ ਲੈ ਕੇ ਉੱਥੇ ਚਿੰਤਤ ਸਨ ਸਾਰਿਆਂ ਨੂੰ ਉਹਦੇ 'ਚ ਅਪੀਲ ਕਰ ਰਹੇ ਸੀ ਕਿ ਪਾਰਟਿਸਪੇਟ ਕਰਨ ਕਿਸੇ ਤਰੀਕੇ ਦੀ ਬੇਨਸਾਪੇ ਧੱਕੇਚਾਹੀ ਨਹੀਂ ਹੋ ਰਹੀ ਸੀ ਅੱਜ ਲਾਸਟ ਡੇ ਆਫ ਨਾਮਿਨੇਸ਼ਨ ਜਿਹੜੀ ਕੱਲ ਹੈ ਕਿਉਂਕਿ ਅੱਜ ਤਿੰਨ ਤਰੀਕ ਨੂੰ ਛੁੱਟੀ ਹੈ 4 ਤਰੀਕ ਨੂੰ ਅਖੀਰਲਾ ਦਿਨ ਹੈ ਨਾਮਿਨੇਸ਼ਨ ਦਾ ਇੱਕ ਆਈਐਸ ਅਫਸਰ ਨੂੰ ਬਦਲ ਕੇ ਪੀਸੀਐਸ ਲਾਉਣ ਦਾ ਸਰਕਾਰ ਦਾ ਮਕਸਦ ਕੀ ਹੈ ਮਤਲਬ ਕੀ ਹੈ ਮੈਂ ਪੁੱਛਣਾ ਚਾਹੁੰਦਾ ਚੀਫ ਸੈਕਟਰੀ ਸਾਹਿਬ ਨੂੰ ਕਿ ਵਾਟ ਆਰ ਦਾ ਰੀਜ਼ਨਸ ਤੁਸੀਂ ਕਿਹੜੇ ਕਾਰਨ ਦੱਸੇ ਹੈ ਇਸ ਆਈਐਸ ਅਫਸਰ ਨੂੰ ਬਦਲ ਕੇ ਇੱਕ ਜੂਨੀਅਰ ਲੈਵਲ ਦੇ ਪੀਸੀਐਸ ਅਫਸਰ ਨੂੰ ਲਾ ਕੇ ਡਿਵੀਜ਼ਨਲ ਚਾਰਜ ਦੇਣਾ ਮਕਸਦ ਬੜਾ ਸਾਫ ਹੈ। ਤੁਹਾਡੇ ਜਿਹੜੇ ਉਥੋਂ ਦੇ ਹਲਕੇ ਇੰਚਾਰਜ ਨੇ ਔਰ ਜੋ ਜ਼ਿੰਮੇਵਾਰ ਸੱਜਣ ਨੇ ਆਮ ਆਦਮੀ ਪਾਰਟੀ ਨਾਲ ਉਹਨਾਂ ਨੂੰ ਆਪ ਦੀ ਹਾਰ ਕੰਧ ਤੇ ਦੇ ਚੀ ਸਾਹਮਣੇ ਨਜ਼ਰ ਆਉਂਦੀ ਹੈ। ਇਹ ਸਭ ਨੂੰ ਸਮਝ ਆ ਗਈ ਸੀ ਕਿ ਭਾਈ ਇਹਨਾਂ ਨੇ ਇਲੈਕਸ਼ਨ ਨਹੀਂ ਜਿੱਤਿਆ ਔਰ ਇਹੀ ਕਾਰਨ ਬੜਿਆ ਹੈ ਕਿ ਜਿਹੜਾ ਫਰੀਅਰ ਫੈਡਰਲ ਇਲੈਕਸ਼ਨ ਕਰਾ ਰਿਹਾ ਸੀ ਅੱਜ ਤੁਸੀਂ ਉਹਦੀ ਬਦਲੀ ਕਰਤੀ ਹੈ ਤਬਾਦਲਾ ਕਰਤਾ ਹੈ। ਔਰ ਕੱਲ ਅਖੀਰਲਾ ਦਿਨ ਆ ਨਾਮਿਨੇਸ਼ਨ ਦਾ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਵੀਡੀਓ ਦੇ ਦਫ਼ਤਰਾਂ 'ਚ ਇਹ ਵੀਡੀਓ ਜਿਹੜਾ ਮਜੀਠੇ ਲੱਗਿਆ ਅਮਨਦੀਪ ਸਿੰਘ ਵੀਡੀਓ ਜਿਹੜਾ ਤਰਸਿੱਕੇ ਲੱਗਿਆ ਉਹਦਾ ਨਾਮ ਮੈਨੂੰ ਮੈਂ ਪੁੱਂਦਾਂ ਨਗਰ ਤਰਸਿੱਕੇ ਜਿਹੜੇ ਵੀਡੀਓ ਸਾਹਬ ਲੱਗੇ ਆ ਉਹਨਾਂ ਦੀ ਵੀ ਕਾਰਵਾਈ ਕੋਈ ਐਡੀ ਵਧੀਆ ਪਾਰਦਰਸ਼ਤਾ ਵਾਲੀ ਨਹੀਂ ਹੈ ਬਹੁਤ ਵੱਡੇ ਪੱਧਰ ਤੇ ਪੈਸਿਆਂ ਦਾ ਲੈਣ-ਦੇਣ ਹੋਇਆ ਸਰਪੰਚੀ ਦੇ ਮਸਲੇ 'ਚ ਔਰ ਕੱਲ ਵੀ ਜੋ ਇਹ ਮੈਨੂੰ ਖਦਸ਼ਾ ਕਿ ਇਹਨਾਂ ਨੇ ਰੂਲਿੰਗ ਪਾਰਟੀ ਨੂੰ ਜਿਨ੍ਹਾਂ ਦੇ ਨਾਲ ਇਹਨਾਂ ਦੇ ਹੱਥ ਰਲੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਬੜਾ ਕੁਝ ਕਰਨਾ ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਅਪੀਲ ਕਰਦਾ ਪੰਜਾਬ ਨੂੰ ਕਿ ਆਯੂ ਹੈਂਡ ਇਨ ਗਲੱਬਸ ਵਿਦ ਦ ਗਵਰਨਮੈਂਟ ਇਫ ਯੂ ਆਰ ਨਾਟ ਜੇ ਤੁਸੀਂ ਵੀ ਚਾਹੁੰਦੇ ਹੋ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ ਲੋਕਤੰਤਰ ਬਹਾਰ ਰਵੇ ਕਿ ਕਾਇਨਲੀ ਲੋਕਾਂ ਨੂੰ ਜ਼ਰੂਰ ਜਨਤਕ ਕਰਿਓ ਕਿ ਇੱਕ ਸੀਨੀਅਰ ਆਈਐਸ ਅਫਸਰ ਨੂੰ ਬਦਲ ਕੇ ਪੀਸੀਐਸ ਅਫਸਰ ਨੂੰ ਅਡੀਸ਼ਨਲ ਚਾਰਜ ਦੇਣ ਦਾ ਮਤਲਬ ਕੀ ਸੀ ਦੂਜੀ ਗੱਲ ਜੇ ਤੁਸੀਂ ਫਰੀਅਰ ਫਰੀਅਰ ਇਲੈਕਸ਼ਨ ਚਾਹੁੰਦੇ ਹੋ ਕੱਲ 80% ਲੋਕਾਂ ਨੇ ਕਾਗਜ਼ ਕੱਲ ਦਾਖਲ ਕਰਨੇ ਹਲੇ 20-30% ਲੋਕਾਂ ਨੇ ਕਾਗਜ਼ ਦਾਖਲ ਕੀਤੇ ਜਦੋਂ ਐਡੀ ਵੱਡੀ ਗਿਣਤੀ ਚਟਾ ਕੇ ਦਾਖਲ ਹੋਣੇ ਆ ਕਿੰਨੇ ਕੁ ਪ੍ਰਬੰਧ ਕੀਤੇ ਵਧੀਆ ਪ੍ਰਬੰਧ ਕੀਤੇ ਜਿਹਦੇ ਨਾਲ ਸਾਰੇ ਉੱਥੇ ਪਹੁੰਚ ਜਾਣ ਸਾਰਿਆਂ ਦੇ ਕਾਗਜ਼ ਦਾਖਲ ਹੋ ਜਾਣ ਕਿਸੇ ਨੂੰ ਐਨਓਸੀ ਲੈਂਡ ਕਰਕੇ ਚੁੱਲਾ ਟੈਕਸ ਲੈਂਡ ਕਰਕੇ ਹੋਰ ਜਿਹੜੀਆਂ ਠੀਕ ਹੈ ਤੁਸੀਂ ਭਾਵੇਂ ਐਫੀਡੇਵਿਟ ਇੰਟਰੋਡਿਊਸ ਕਰਤਾ ਹੈ ਮਗਰ ਟਰਾਂਸਪੇਰੈਂਸੀ ਇਹਦੇ ਚ ਦੇਖਣ ਨੂੰ ਨਹੀਂ ਮਿਲ ਰਹੀ ਔਰ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਥਿਸ ਇਜ਼ ਜਸਟ ਅ ਨ ਆਈ ਵਾਸ਼ ਇਹ ਕਾਰਵਾਈ ਕੀਤੀ ਜਾ ਰਹੀ ਹੈ ਔਰ ਜੇ ਕੱਲ ਇਲੈਕਸ਼ਨ ਕਮਿਸ਼ਨ ਇਹਦੇ ਚ ਇੰਟਰਵਿਨ ਨਹੀਂ ਕਰਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਡੀਸੀ ਸਾਹਿਬ ਜਿਨ੍ਹਾਂ ਤੋਂ ਮੈਂ ਬੜੀ ਆਸ ਰੱਖਦਾ ਕਿ ਉਹ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਹਰ ਸੰਭਵ ਕਦਮ ਚੁੱਕਣਗੇ ਨਹੀਂ ਦਿਸਵਲ ਰਿਜ਼ਲਟ ਇਨ ਅ ਗ੍ਰੇਵ ਸਿਚੁਏਸ਼ਨ ਇਹ ਕੱਲ ਕੋਈ ਇਹ ਜੀ ਧੱਕੇਸ਼ਾਹੀ ਦੀ ਕਿਸੇ ਨੇ ਪਲਾਨਿੰਗ ਕੀਤੀ ਇਹਦੇ ਨਾਲ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਤੇ ਲੋਕਤੰਤਰ ਦਾ ਡੈਮੋਕ੍ਰੇਸੀ ਦਾ ਹੋ ਸਕਦਾ ਔਰ ਜੇ ਕੱਲ ਕਿਸੇ ਦੀ ਇਸ ਲੜਾਈ ਝਗੜੇ ਚ ਜਾਨੀ ਮਾਲੀ ਨੁਕਸਾਨ ਪਹੁੰਚ ਜਾਉ ਉਹਦੇ ਲਈ ਸਿੱਧੇ ਜ਼ਿੰਮੇਵਾਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅਫਸਰ ਸਹਿਵਾਲ ਹੋਣਗੇ ਔਰ ਸਰਕਾਰ ਹੋਊਗੀ ਜਿਹਦੀ ਮਨਸ਼ਾ ਹੀ ਨਹੀਂ ਫਰੀ ਐਂਡ ਫੇਅਰ ਇਲੈਕਸ਼ਨ ਕਰਾਉਂਦੀ ਸੋ ਮੈਂ ਅੱਜ ਕਰੂੰਗਾ ਉਮੀਦ ਕਰੂੰਗਾ ਲੋਕਾਂ ਨੂੰ ਵੀ ਅਪੀਲ ਕਰਦਾ ਹੈ ਕਿ ਭਾਈ ਵੱਧ ਚੜ ਕੇ ਇੱਕ ਲੋਕਤੰਤਰ ਨੂੰ ਕਾਮਯਾਬ ਕਰਨ ਲਈ ਸਰਕਾਰਾਂ ਨੂੰ ਭਾਵੇਂ ਘਿਰਨਾ ਪਵੇ ਘਿਰਣੇ ਤਿਆਰ ਰਹੋ ਔਰ ਆਪੋਜੀਸ਼ਨ ਦੀ ਪਾਰਟੀ ਦੇ ਮੈਂਬਰ ਤੁਹਾਡਾ ਹਰ ਸੰਭਵ ਸਾਥ ਦੇਣਗੇ ਮਗਰ ਜਿੱਤ ਲੋਕਤੰਤਰ ਦੀ ਡੈਮੋਕ੍ਰੇਸੀ ਦੀ ਹੋਣੀ ਚਾਹੀਦੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ